ਕੂੜਾ ਹੁਣ ਤੁਸੀਂ ਚੱਕ ਰਹੇ ਹੋ, ਇਹ ਬਾਅਦ ਵਿੱਚ ਸੁੱਟਣਾ ਕਿੱਥੇ ਹੈ?
ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਤੱਕ ਇਹਨਾਂ ਕੋਲੋਂ ਇੱਕ ਡੰਪਿੰਗ ਗਰਾਊਂਡ ਦਾ ਆਪਣਾ ਕਿਤੇ ਸਾਈਟ ਨਹੀਂ ਡਿਸਾਈਡ ਹੋਈ ਵੀ ਅਸੀਂ ਕਿੱਥੇ ਬਣਾਉਣਾ, ਜਾਂ ਜਗ੍ਹਾ ਇਹਨਾਂ ਤੋਂ ਹਜੇ ਤੱਕ ਡੰਪਿੰਗ ਗਰਾਊਂਡ ਦੀ ਡਿਸਾਈਡ ਨਹੀਂ ਹੋ ਸਕੀ। ਕਾਂਗਰਸ ਦੀ ਤੇ aam aadmi party ਦੇ ਜਿਹੜੇ ਅੱਜ ਦੇ ਇੱਥੋਂ ਦੇ ਐਮ ਐਲ ਏ ਹੈ ਤੇ ਸਾਡੇ ਜਿਹੜੇ ਮੇਅਰ ਹੈ ਆਪਣੇ ਸ਼ਹਿਰ ਦੇ, ਇਹ ਦੋਨੇ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਤੇ ਪੱਲਾ ਚੜਵਾਈ ਝੜਕਾ ਰਹੇ ਹੈ ਵੀ ਇਹ ਮੇਰਾ ਨਹੀਂ ਕਸੂਰ, ਉਹ ਕਹਿੰਦਾ ਮੇਰਾ ਨਹੀਂ ਕਸੂਰ, ਉਹਦਾ ਕਸੂਰ ਆ। ਸੋ ਇਸ ਕਰਕੇ ਇਸ ਚੀਜ਼ ਦੇ ਵਿੱਚ ਜਿਹੜਾ ਮੋਹਾਲੀ ਵਾਸੀ ਹੈ ਉਹ ਤੰਗ ਹੋ ਰਿਹਾ ਬੇਸਿਕਲੀ।
ਜਿਸ ਤਰੀਕੇ ਨਾਲ ਪੰਜਾਬ ਭਰ ਦੇ ਵਿੱਚ ਕੂੜੇ ਦਾ ਮੁੱਦਾ ਲਗਾਤਾਰ ਗਰਮਾਇਆ ਰਹਿੰਦਾ ਹੈ ਔਰ ਚੰਡੀਗੜ੍ਹ ਦੇ ਨਾਲ ਲੱਗਦੇ ਸ਼ਹਿਰ ਮੋਹਾਲੀ ਦੇ ਵਿੱਚ ਹੀ ਇਸੇ ਤਰੀਕੇ ਦੇ ਨਾਲ ਵੱਖ-ਵੱਖ ਅਹੁਦੇਦਾਰ ਜਿਵੇਂ ਡਿਪਟੀ ਮੇਅਰ ਹੈ, ਮੇਅਰ ਹੈ, ਉਹ ਲਗਾਤਾਰ ਇਹ ਮੁੱਦਾ ਚੁੱਕਦੇ ਆ ਪਾਰਕਿੰਗ ਔਰ ਕੂੜੇ ਦੀ ਸਮੱਸਿਆ ਜਿਹੜੀ ਮੋਹਾਲੀ 'ਚ ਬਣੀ ਹੈ। ਸੋ ਉਸੇ ਨੂੰ ਲੈ ਕੇ ਇੱਕ ਮੁਹਿੰਮ ਜਿਹੜੀ ਹੈ ਉਹ ਅੱਜ ਮੋਹਾਲੀ ਸ਼ਹਿਰ ਦੇ ਵਿੱਚ ਚਲਾਈ ਗਈ ਹੈ, ਜਿੱਥੇ vicky middukhera ਫਾਊਂਡੇਸ਼ਨ ਔਰ SOI ਦੇ ਅਜੇਪਾਲ ਵੱਲੋਂ ਇਹ ਮੁਹਿੰਮ ਚਲਾਈ ਗਈ, ਜਿਸ ਦੇ ਵਿੱਚ ਸੈਕਟਰ ਇਕਹੱਤਰ ਸੱਤਰ ਦੇ ਵਿੱਚ ਤਮਾਮ ਇਲਾਕਿਆਂ ਦੇ ਵਿੱਚ ਸਫਾਈ ਮੁਹਿੰਮ ਜਿਹੜੀ ਹੈ, ਤਾਂ ਜੋ ਕਿ ਜਿਹੜੇ ਇਸ ਜਗ੍ਹਾ ਦੇ ਉੱਤੇ ਕੂੜੇ ਦੇ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਨੇ, ਜਿਹੜੇ ਲੋਕ ਪਰੇਸ਼ਾਨ ਨੇ, ਉਹਨਾਂ ਨੂੰ ਇਸ ਜਗ੍ਹਾ ਦੇ ਉੱਤੋਂ ਜਿਹੜਾ ਸੁਧਾਰ ਕੀਤਾ ਜਾਵੇ। ਤਾਂ ਜ਼ਾਹਰ ਜਿਹੀ ਗੱਲ ਹੈ ਕਿ ਵੱਖ-ਵੱਖ ਜਗ੍ਹਾਵਾਂ ਦੇ ਉੱਪਰੋਂ ਕੂੜੇ ਦੀ ਸਮੱਸਿਆ ਨੂੰ ਦੂਰ ਕਰਕੇ ਟਰਾਲੀਆਂ ਦੇ ਵਿੱਚ ਭਰ ਕੇ ਇੱਥੋਂ ਬਾਹਰ ਸੁੱਟਿਆ ਜਾਣਾ। ਪਰ ਹਾਲਾਂਕਿ ਵੱਡੀ ਸਮੱਸਿਆ ਇਹ ਹੈ ਕਿ ਇੱਥੋਂ ਕੂੜਾ ਚੱਕ ਕੇ ਬਾਅਦ ਦੇ ਵਿੱਚ ਸੁੱਟਣਾ ਕਿੱਥੇ ਹੈ, ਕਿਉਂਕਿ ਲਗਾਤਾਰ ਜਿਹੜੇ ਡਿਪਟੀ ਮੇਅਰ ਹੈ, ਸੀਨੀਅਰ ਡਿਪਟੀ ਮੇਅਰ ਹੈ ਔਰ ਮੇਅਰ ਨੇ ਮੋਹਾਲੀ ਦੇ, ਉਹ ਇਹ ਮੁੱਦਾ ਉਠਾਉਂਦੇ ਨੇ ਕਿ ਮੋਹਾਲੀ ਦੇ ਵਿੱਚ ਕੂੜੇ ਦੇ ਡੰਪ ਨੂੰ ਬਣਾਉਣ ਦੇ ਲਈ ਜਗ੍ਹਾ ਜਿਹੜੀ ਆ ਉਹ ਨਹੀਂ ਅਵੇਲੇਬਲ ਹੈਗੀ। ਸੋ ਇਹ ਸਭ ਦੇ ਨਾਲ ਨਾਲ ਜੇਕਰ ਦੇਖਿਆ ਜਾਵੇ ਤਾਂ ਇੱਕ ਮੁਹਿੰਮ ਜਿਹੜੀ ਹੈ ਮੋਹਾਲੀ ਸ਼ਹਿਰ ਦੇ ਵਿੱਚ ਵਿੱਢੀ ਹੈ। ਸੋ ਇਸ ਮੁਹਿੰਮ ਦਾ ਕਿੰਨਾ ਕੁ ਫਾਇਦਾ ਹੁੰਦਾ ਹੈ, ਕਹਿਣ ਤੋਂ ਭਾਵ ਕਿ ਜੇਕਰ ਮੋਹਾਲੀ ਦੇ ਵਿੱਚ ਡੰਪ ਨਹੀਂ ਹੈ ਜਾਂ ਡੰਪ ਦੇ ਨਾਲ ਸਮੱਸਿਆ ਹੈ ਤਾਂ ਕਿਸ ਜਗ੍ਹਾ ਦੇ ਉੱਤੇ ਜਿਹੜਾ ਇਹ ਕੂੜਾ ਸੁੱਟਿਆ ਜਾਣਾ, ਤਾਂ ਗੱਲਬਾਤ ਵੀ ਜਿਹੜੀ ਹੈ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਅਜੇਪਾਲ ਜੀ, ਜਿਸ ਤਰੀਕੇ ਦੇ ਨਾਲ ਇਹ ਮੁਹਿੰਮ ਚਲਾ ਰਹੇ ਹੋ, ਇਹ ਡੰਪ ਦੀ ਸਮੱਸਿਆ ਲਗਾਤਾਰ ਹੈ, ਸੋ ਕੂੜਾ ਹੁਣ ਤੁਸੀਂ ਚੱਕ ਰਹੇ ਹੋ, ਇਹ ਬਾਅਦ ਵਿੱਚ ਸੁੱਟਣਾ ਕਿੱਥੇ ਹੈ?
ਦੇਖੋ ਜੀ, ਇਹ ਸਭ ਤੋਂ ਵੱਡੀ ਅੱਜ ਦੀ ਡੇਟ 'ਚ ਤਰਾਸਦੀ ਹੈ ਮੋਹਾਲੀ ਦੀ, ਜਿਹੜਾ ਸਿਟੀ ਬਿਊਟੀਫੁਲ ਸਿਟੀ ਵੀਆਈਪੀ ਕਿਹਾ ਜਾਂਦਾ ਸੀਗਾ, ਇੱਕ ਆਪਣੇ ਜਿਵੇਂ ਕੀ ਕਹਿੰਦੇ ਨੇ ਕੋਹੀਨੂਰ ਸੀਗਾ ਕਰਾਊਨ ਦੇ ਵਿੱਚ ਪੰਜਾਬ ਦੇ, ਤੇ ਉਹ ਸਿਟੀ ਅੱਜ ਦੀ ਡੇਟ 'ਚ ਇੰਨੀ ਮਾੜੀ ਹਾਲਾਤ ਹੋਈ ਖੜੇ ਹੈ ਕਿ ਇਹਦੇ ਕੋਲੇ ਇੱਕ ਡੰਪ ਨਹੀਂਗਾ ਜਿੱਥੇ ਕਿ ਆਪਣਾ ਕੂੜਾ ਜਿਹੜਾ ਹੈਗਾ, ਇੱਕ ਪ੍ਰੋਪਰ ਪਲੈਨਿੰਗ ਹੈ ਨਹੀਂਗੀ, ਜਿਹੜਾ ਹੈਗਾ ਵੇਸਟ ਹੈ ਉਹਨੂੰ ਕਿੱਥੇ ਸੰਭਾਲਿਆ ਜਾਵੇ, ਕਿੱਥੇ ਸੈਗਰੀਗੇਟ ਕੀਤਾ ਜਾਵੇ ਜਾਂ ਕਿੱਥੇ ਇਹਨੂੰ ਆਪਾਂ ਲਿਜਾ ਕੇ ਇਹਨੂੰ ਇਹਨੂੰ ਡੀਕੰਪੋਜ਼ ਜਾਂ ਕੁਝ ਵੀ ਕਰ ਸਕਦੇ ਹਾਂ। ਪ੍ਰੋਪਰ ਪ੍ਰੋਸੈਸਿੰਗ ਦੀ ਕੋਈ ਪਲੈਨਿੰਗ ਨਹੀਂ ਅੱਜ ਦੀ ਡੇਟ 'ਚ। ਇਸ ਕਰਕੇ ਅੱਜ ਅਸੀਂ vicky middukhera ਫਾਊਂਡੇਸ਼ਨ ਬਣੀਓ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਜਿੱਥੇ ਮੈਂ ਕਿ ਅੱਜ ਸੱਤਰ ਸੈਕਟਰ ਦੇ ਵਿੱਚ ਰਹਿੰਦਾ ਸੀਗਾ ਤੇ ਸੱਤਰ ਸੈਕਟਰ ਹੀ ਅਸੀਂ ਮੇਨ ਜਿਹੜਾ ਹੈਗਾ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਅਸੀਂ ਅੱਜ ਸੱਤਰ ਸੈਕਟਰ ਇਕਹੱਤਰ ਚੋਂ ਅਸੀਂ ਇਹ ਜਿਹੜੀ ਮੁਹਿੰਮ ਹੈ, ਕਲੀਨੈਸ ਡਰਾਈਵ ਹੈ ਜਿਹੜੀ ਚਲਾਈ ਹੈ।
ਨਹੀਂ, ਹੁਣ ਇਸ ਤੋਂ ਬਾਅਦ ਕੂੜਾ ਰੱਖਣਾ ਕਿੱਥੇ ਹੈ, ਕਿੱਥੇ ਸੁੱਟਣਾ ਟਰਾਲੀਆਂ 'ਚ ਭਰਨ ਤੋਂ ਬਾਅਦ?
ਦੇਖੋ ਜੀ, ਇਹ ਸਭ ਤੋਂ ਵੱਡ ਮੈਂ ਅੱਗੇ ਵੀ ਕਿਹਾ ਵੀ ਇਹ ਸਭ ਤੋਂ ਵੱਡੀ ਪ੍ਰੋਬਲਮ ਹੈ, ਕਿਉਂਕਿ ਲਾਸਟ ਕੀ ਹੋਇਆ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜਾ ਹੈਗਾ ਪਹਿਲਾਂ ਡੰਪਿੰਗ ਗਰਾਊਂਡ ਹੁੰਦਾ ਸੀਗਾ ਅੱਠ ਬੀ ਦੇ ਵਿੱਚ ਇੰਡਸਟਰੀਅਲ ਏਰੀਆ ਤੇ, ਇੰਡਸਟਰੀਅਲ ਏਰੀਆ ਦੇ। ਉਹ ਕੀ ਹੋਇਆ ਕਿ ਉਦੋਂ ਬਾਅਦ ਇਹਨਾਂ ਨੇ ਜਿਹੜਾ ਦੋ ਹਜ਼ਾਰ ਉੱਨੀ ਤੱਕ ਕੇਸ ਲੱਗਿਆ, ਦੋ ਹਜ਼ਾਰ ਉੱਨੀ ਦੇ ਵਿੱਚ ਇਹ ਕੇਸ ਹਾਰ ਗਏ। ਦੋ ਹਜ਼ਾਰ ਉੱਨੀ ਦੇ ਵਿੱਚ ਕੋਰਟ 'ਚੋਂ ਸਿੱਧੇ ਆਰਡਰ ਹੋ ਗਏ ਸੀਗੇ ਵੀ ਇਹ ਜਿਹੜੀ ਆਪਣੀ ਡੰਪਿੰਗ ਗਰਾਊਂਡ ਹੈ, ਇਸ ਨੂੰ ਇੱਥੋਂ ਚੱਕ ਦਿੱਤਾ ਜਾਵੇ। ਉਦੋਂ ਬਾਅਦ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਤੱਕ ਇਹਨਾਂ ਕੋਲੋਂ ਇੱਕ ਡੰਪਿੰਗ ਗਰਾਊਂਡ ਦਾ ਆਪਣਾ ਕਿਤੇ ਸਾਈਟ ਨਹੀਂ ਡਿਸਾਈਡ ਹੋਈ ਵੀ ਅਸੀਂ ਕਿੱਥੇ ਬਣਾਉਣਾ, ਜਾਂ ਜਗ੍ਹਾ ਇਹਨਾਂ ਤੋਂ ਹਜੇ ਤੱਕ ਡੰਪਿੰਗ ਗਰਾਊਂਡ ਦੀ ਡਿਸਾਈਡ ਨਹੀਂ ਹੋ ਸਕੀ।
ਕਿਉਂਕਿ ਅਜੇਪਾਲ ਜੀ, ਇਸ ਕਰਕੇ ਵੀ ਮੁੱਦਾ ਅਹਿਮ ਹੈ ਵੀ ਤੁਸੀਂ ਇਹ ਡੰਪ ਦਾ ਮੁੱਦਾ ਉਠਾ ਰਹੇ ਹੋ, ਇਹਨਾਂ ਕੋਲ ਤਾਂ ਅਜੇ ਤੱਕ ਗਰਾਊਂਡ ਤੱਕ ਹੀ ਇਹ ਪੁਰਾਣੀਆਂ ਏਸੀ ਮੰਡੀਆਂ ਤੱਕ ਵੇਚਣ ਨੂੰ ਨਿਲਾਮ ਕਰਨ ਨੂੰ ਹੋਏ ਨੇ, ਪੁਰਾਣੀਆਂ ਇਮਾਰਤਾਂ ਨਿਲਾਮ ਕਰਨ ਨੂੰ ਹੋਏ ਨੇ। ਸੋ ਤੁਹਾਨੂੰ ਲੱਗਦਾ ਹੈ ਵੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਹੋ ਸਕਦੀ ਹੈ?
ਦੇਖੋ ਜੀ, ਮੈਂ ਉਹੀ ਕਹਿੰਦਾ ਵੀ ਜਿਹੜਾ ਮੈਂ ਅੱਜ ਦੀ ਡੇਟ 'ਚ ਜਿਹੜੀ ਟਗ ਆਫ ਵਾਰ ਚੱਲਦੀ ਹੈ ਜੀ ਦੋਨੇ ਪੋਲੀਟੀਕਲ ਪਾਰਟੀਆਂ ਦੇ ਵਿੱਚ, ਆਪਣਾ ਆਪਣਾ ਕਾਂਗਰਸ ਦੀ ਤੇ aam aadmi party ਦੇ ਜਿਹੜੇ ਅੱਜ ਦੇ ਇੱਥੋਂ ਦੇ ਐਮ ਐਲ ਏ ਹੈ ਤੇ ਸਾਡੇ ਜਿਹੜੇ ਮੇਅਰ ਹੈ ਆਪਣੇ ਸ਼ਹਿਰ ਦੇ, ਇਹ ਦੋਨੇ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਤੇ ਪੱਲਾ ਚੜਵਾਈ ਝੜਕਾ ਰਹੇ ਹੈ ਵੀ ਇਹ ਮੇਰਾ ਨਹੀਂ ਕਸੂਰ, ਉਹ ਕਹਿੰਦਾ ਮੇਰਾ ਨਹੀਂ ਕਸੂਰ, ਉਹਦਾ ਕਸੂਰ ਆ। ਸੋ ਇਸ ਕਰਕੇ ਇਸ ਚੀਜ਼ ਦੇ ਵਿੱਚ ਜਿਹੜਾ ਮੋਹਾਲੀ ਵਾਸੀ ਹੈ ਉਹ ਤੰਗ ਹੋ ਰਿਹਾ ਬੇਸਿਕਲੀ, ਕਿਉਂਕਿ ਜਿਹੜਾ ਡੰਪਿੰਗ ਗਰਾਊਂਡ ਸੀਗਾ ਉਹ ਹਜੇ ਤਾਈਂ ਡਿਸਾਈਡ ਨਹੀਂ ਹੋ ਪਾ ਰਿਹਾ। ਇਹਨਾਂ ਨੇ ਕੀ ਕੀਤਾ, ਰੀਸੈਂਟਲੀ ਇੱਕ ਡੰਪਿੰਗ ਗਰਾਊਂਡ ਜਿਹੜਾ ਸੈਗਰੀਗੇਟ ਕਰਨ ਵਾਸਤੇ ਪੰਜ ਫੇਸ ਦੀ ਮਾਰਕੀਟ ਦੇ ਵਿੱਚ ਬਣਾਤਾ, ਜਿਹੜਾ ਕਿ ਟੋਟਲੀ ਰੈਜ਼ੀਡੈਂਸ਼ੀਅਲ ਏਰੀਆ। ਇੱਕ ਇਹਨਾਂ ਨੇ ਕੀ ਕੀਤਾ ਕਿ ਗਿਆਰਾਂ ਫੇਸ ਜਾ ਕੇ ਇੱਕ ਉੱਥੇ ਬਣਾਤਾ, ਉਹ ਵੀ ਕੰਪਲੀਟਲੀ ਰੈਜ਼ੀਡੈਂਸ਼ੀਅਲ ਏਰੀਆ। ਤੇ ਮੇਰੀ ਇਹੀ ਰਿਕੁਐਸਟ ਹੈ ਅੱਜ ਦੀ ਜਿਹੜੀ ਦੋਨੇ ਹੀ ਜਿਹੜੇ ਨੁਮਾਇੰਦੇ ਆ ਸਾਡੇ ਮੋਹਾਲੀ ਵਾਸੀਆਂ ਨੇ ਚੁਣੇ ਸੀਗੇ, ਇੱਕ ਤਾਂ ਸਾਡੇ ਐਮਐਲਏ ਸਾਹਿਬ ਤੇ ਇੱਕ ਆਪਣੇ ਮੇਅਰ ਸਾਹਿਬ, ਦੋਨਾਂ ਨੂੰ ਰਿਕੁਐਸਟ ਹੈ ਵੀ ਆਪਸ ਵਿੱਚ ਜਿਹੜਾ ਕ੍ਰੈਡਿਟ ਵਾਰ ਹੈ ਇਹਨੂੰ ਬੰਦ ਕਰਨ, ਬੰਦ ਕਰਕੇ ਇੱਕ ਪ੍ਰੋਪਰ ਇਹਦਾ ਸੋਲਿਊਸ਼ਨ ਹੈ ਜਿਹੜਾ ਗਾਰਬੇਜ ਦਾ ਉਹ ਕੱਢਣ ਬੈਠ ਕੇ, ਤੇ ਜਿਹੜੇ ਮੋਹਾਲੀ ਵਾਸੀਆਂ ਨੂੰ ਜਿਹੜਾ ਮੋਹਾਲੀ ਵਾਸੀਆਂ ਨੂੰ ਅੱਜ ਦੀ ਡੇਟ 'ਚ ਧੋਖਾ ਦੇ ਰਹੇ ਆ ਉਸ ਚੀਜ਼ 'ਚੋਂ ਇਹਨਾਂ ਨੂੰ ਬਾਹਰ ਕੱਢਣ, ਕਿਉਂਕਿ ਬਹੁਤ ਵੱਡੀ ਸਮੱਸਿਆ ਹੈ ਅੱਜ ਦੀ ਡੇਟ 'ਚ ਜਿਹੜੀ ਕਿ ਡੰਪ ਦੀ ਹੈ।
ਅਜੇ ਭਾਈ, ਇਹ ਸਮੱਸਿਆ ਹੋਰ ਵੱਧ ਸਕਦੀ ਹੈ ਕਿਉਂਕਿ ਜਿਸ ਤਰੀਕੇ ਮੋਹਾਲੀ, ਖਰੜ, ਕਰਾਲੀ ਲਗਾਤਾਰ ਜਿਹੜੀ ਕਿ ਆਬਾਦੀ ਆ ਉਹ ਵੱਧ ਰਹੀ ਆ, ਪਰ ਉਸ ਨੂੰ ਲੈ ਕੇ ਕੋਈ ਵੀ ਸਿਸਟਮ ਨਹੀਂ। ਇਕੱਲਾ ਮੋਹਾਲੀ ਦਾ ਹੀ ਨਾ ਜ਼ਿਕਰ ਕੀਤਾ ਜਾਵੇ, ਖਰੜ ਦਾ ਵੀ ਜ਼ਿਕਰ ਕੀਤਾ ਜਾਵੇ, ਕਰਾਲੀ ਦਾ ਵੀ ਜ਼ਿਕਰ ਕੀਤਾ ਜਾਵੇ, ਲਾਂਡਰਾ ਦਾ, ਇੱਧਰੋਂ ਬਨੂੜ ਸਾਈਡ, ਕਿਸੇ ਪਾਸੇ ਜਮਾਂ ਜਮਾਂ ਯਾਨੀ ਕਿ ਇਹਨਾਂ ਕੋਲ ਹੈ ਨਹੀਂ ਕੋਈ ਤਰੀਕਾ, ਤਾਂ ਲੱਗ ਸਕਦਾ ਕਿ ਇਹ ਸਮੱਸਿਆ ਹੋਰ ਵਧੂ ਆਉਣ ਵਾਲੇ ਟਾਈਮ 'ਚ।
ਬਿਲਕੁਲ ਜੀ, ਮੈਂ ਇਹ ਦੱਸਣਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜਾ ਇਹਨਾਂ ਨੇ ਪਿੱਛੇ ਜੇ ਟੈਂਡਰ ਕੀਤਾ ਸੀ ਗਾਰਬੇਜ ਡੰਪ ਜਿਹੜਾ ਇਕੱਠਾ ਕਰਨ ਵਾਲਾ, ਉਹ ਡੇਢ ਸੌ ਮੈਟ੍ਰਿਕ ਟਨ ਦਾ ਸੀਗਾ। ਸੋ ਬਟ ਉਹ ਕੀ ਹੈ ਕਿ ਜਿਹੜਾ ਡੰਪ ਜਿਹੜਾ ਗਾਰਬੇਜ ਹੈ ਉਦੋਂ ਕਈ ਗੁਣਾ ਜ਼ਿਆਦਾ ਆਉਂਦਾ। ਇਹਨਾਂ ਨੇ ਉਹ ਵੀ ਇਹਨੂੰ ਰਿਵਾਈਵ ਨਹੀਂ ਕੀਤਾ, ਉਹ ਵੀ ਜਿਹੜਾ ਟੈਂਡਰ ਹੈਗਾ ਉਹ ਵੀ ਰਿਵਾਈਵ ਕਰਨ ਵਾਲਾ ਹੈ, ਕਿਉਂਕਿ ਜੇ ਕਪੈਸਿਟੀ ਆਪਣੀ ਚੱਕਣ ਦੀ ਹੀ ਡੇਢ ਸੌ ਹੈ ਤੇ ਜੇ ਉੱਥੇ ਦੋ ਢਾਈ ਸੌ ਆ ਰਿਹਾ ਤੇ ਉਹਨੂੰ ਰਿਵਾਈਵ ਮੇਰੇ ਹਿਸਾਬ 'ਚ ਟਾਈਮ ਟੂ ਟਾਈਮ ਸਿਸਟਮ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨੂੰ ਅਪਗ੍ਰੇਡ ਕਰਨਾ ਚਾਹੀਦਾ।
ਤੁਹਾਡੀ ਫਾਊਂਡੇਸ਼ਨ ਕੋਲ ਮਾਸਟਰ ਪਲਾਨ ਹੈਗਾ, ਜੇਕਰ ਮੰਗਦੇ ਆ ਤੁਹਾਡੇ ਤੋਂ ਕੀ ਕਿਸ ਤਰੀਕੇ ਆਪਾਂ ਹੱਲ ਕਰ ਸਕਦੇ?
ਬਿਲਕੁਲ ਜੀ, ਇਹਦੇ ਪ੍ਰੋਪਰ ਪਲਾਨਿੰਗ ਮੀਟਿੰਗਸ ਹੋਣੀਆਂ ਚਾਹੀਦੀਆਂ। ਸਾਡੇ ਵਰਗੀਆਂ ਜਿਹੜੀਆਂ ਐਸੋਸੀਏਸ਼ਨਸ ਹੈਗੀਆਂ, ਹੋਰ ਵੀ ਕਈ ਹੈਗੀਆਂ, ਉਹਨਾਂ ਨੂੰ ਇਕੱਠਾ ਕਰਨਾ ਚਾਹੀਦਾ, ਜਿਹੜੀਆਂ ਰੈਜ਼ੀਡੈਂਸ ਵੈਲਫੇਅਰ ਸੁਸਾਇਟੀਜ਼ ਹੈ ਉਹਨਾਂ ਨੂੰ ਇਕੱਠਾ ਕਰਨਾ ਚਾਹੀਦਾ। ਸਾਰਿਆਂ ਨੂੰ ਇਕੱਠਾ ਕਰਕੇ ਇੱਕ ਮੀਟਿੰਗ ਆਰਗੇਨਾਈਜ਼ ਕਰਨੀ ਚਾਹੀਦੀ ਹੈ। ਤੇ ਮੈਂ ਸਭ ਤੋਂ ਵੱਡੀ ਗੱਲ ਇਹ ਕਹੂੰਗਾ ਵੀ ਜਿਹੜੀ ਇਹ ਮੀਟਿੰਗ ਹੈ ਇਹ ਬਿਯੋਂਡ ਦਾ ਪਾਰਟੀ ਲਾਈਨ ਹੋਣੀ ਚਾਹੀਦੀ ਹੈ। ਇਹ ਜਿਹੜਾ ਪੋਲੀਟੀਕਲ ਜਿਹੜਾ ਟਗ ਆਫ ਵਾਰ ਹੈ, ਪੋਲੀਟੀਕਲ ਜਿਹੜਾ ਇਹਨਾਂ ਦਾ ਮੋਟੀਵੇਸ਼ਨ ਹੈ, ਉਹਨੂੰ ਦੂਰ ਰੱਖ ਕੇ ਤੇ ਆਪਦੇ ਜਿਹੜੇ ਮੋਹਾਲੀ ਵਾਸੀਆਂ ਦੀ ਵੈਲਫੇਅਰ ਲਈ ਇਹ ਮੀਟਿੰਗ ਹੋਣੀ ਚਾਹੀਦੀ ਹੈ ਸਾਰਿਆਂ ਨੂੰ ਕਰਕੇ ਤੇ ਇਹ ਅਗਾਂਹ ਪਲੈਨਿੰਗ ਕਰਨੀ ਚਾਹੀਦੀ। ਸਾਡੇ ਕੋਲ ਪ੍ਰੋਪਰ ਪਲੈਨਿੰਗ ਹੈਗੀ ਹੈ ਜੇ ਸਾਨੂੰ ਪੁੱਛਣਗੇ ਤਾਂ।
ਬਿਲਕੁਲ ਬਿਲਕੁਲ। ਤਾਂ ਇਹ ਸਭ ਦੇ ਨਾਲ ਨਾਲ ਜੇਕਰ ਦੇਖਿਆ ਜਾਵੇ ਤਾਂ ਇਹ ਸਾਰੀ ਸਥਿਤੀ ਜਿਹੜੀ ਹੈ, ਇਹ ਪੂਰਾ ਏਰੀਆ ਦੇਖੋ, ਯੂਨੀਵਰਸਿਟੀ ਦੇ ਸਟੂਡੈਂਟਸ ਵੀ ਨੇ ਔਰ ਇੱਥੇ ਤੱਕ ਕਿ ਪੂਰੀ ਸਥਿਤੀ ਕਿਸ ਤਰੀਕੇ ਦੇ ਨਾਲ ਗੰਭੀਰ ਹੋਣੀ, ਕਿਉਂਕਿ ਇਲਾਕੇ ਦੇ ਵਿੱਚ ਕਿਸੇ ਤਰੀਕੇ ਦਾ ਕੋਈ, ਯਾਨੀ ਕਿ ਪੂਰੇ ਮੋਹਾਲੀ ਸ਼ਹਿਰ ਦੇ ਵਿੱਚ ਹੀ ਕਿਸੇ ਤਰੀਕੇ ਦਾ ਕੋਈ ਪਲਾਨ ਨਹੀਂ ਹੈਗਾ। ਪਰ ਇਸ ਦੇ ਉੱਤੇ ਲਗਾਤਾਰ ਜਿਹੜੀ ਡਿਪਟੀ ਮੇਅਰ ਨੇ ਉਹ ਵੀ ਸਵਾਲ ਚੁੱਕਦੇ ਨੇ ਔਰ aam aadmi party ਦੀ ਸਰਕਾਰ ਕਿੱਥੇ ਕੁ ਸੁਹਿਰਦ ਹੈ, ਕਿਉਂਕਿ ਚੰਡੀਗੜ੍ਹ ਦੇ ਨਾਲ ਲੱਗਦਾ ਇਹ ਸ਼ਹਿਰ ਅਜੇ ਵੀ ਇਸ ਬਾਬਤ ਨਹੀਂ ਬਣਿਆ ਕਿ ਜਿਹੜਾ ਕੂੜੇ ਦੀ ਸਮੱਸਿਆ ਇਸ ਤੋਂ ਹੱਲ ਹੋ ਸਕੇ। ਤਾਂ ਅਗਲੀ ਤਸਵੀਰ ਕੀ ਨਿਕਲਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਤਰੰਜੀਤ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC News, Mohali.